ਕੀ ਸੁਖਬੀਰ ਸਿੰਘ ਬਾਦਲ ਨੂੰ ਕੋਈ ਡਰ ਹੈ?
ਮੈਨੂੰ ਕੋਈ ਡਰ ਨਹੀਂ। ਮੈਂ ਤਾਂ ਕਿਹਾ, ਕਹਿੰਦੇ ਸੀ ਸਾਡੀ ਬੱਸਾਂ ਬੰਦ ਕਰ ਦੀਆਂ, ਕਰ ਲੀਆਂ। ਕਹਿੰਦੇ ਸੁਖਵਿਲਾਸ ਢਾਹ ਦਾਂਗੇ, ਢਾਹ ਲਿਆ। ਮੇਰਾ ਕੋਈ ਵੀ ਚੀਜ਼ ਇਲੀਗਲ ਨਹੀਂ ਹੈ। ਕੈਪਟਨ ਨੇ ਵੀ ਦੇਖ ਲਿਆ ਸੀ ਵਿਜੀਲੈਂਸ ਲਾ ਕੇ, ਸਾਰਿਆਂ ਨੇ ਦੇਖ ਲਿਆ। ਮੈਂ ਜ਼ਿੰਦਗੀ 'ਚ ਕੋਈ ਨਜਾਇਜ਼ ਕੰਮ ਕਰਦਾ ਹੀ ਨਹੀਂ। ਜੋ ਮੇਰਾ ਹੈ ਸ਼ਰੇਆਮ ਹੈ, ਕੋਈ ਲੁਕੋਇਆ ਨਹੀਂ। ਜੇ ਮੈਂ ਕਿਹਾ ਪੀਟੀਸੀ ਚੈਨਲ ਮੇਰਾ ਮੇਰਾ ਹੈ, ਮੈਂ ਕੋਈ ਐ ਨਹੀਂ ਫਰੰਟ ਰੱਖਿਆ ਕਿਸੇ ਚੀਜ਼ ਦੇ। ਜੋ ਮੇਰੀ ਤੁਸੀਂ ਰਿਟਰਨਾਂ ਦੇਖ ਲਓ ਇਨਕਮ ਟੈਕਸ, ਜੋ ਮੇਰੇ ਇਲੈਕਸ਼ਨ ਦੇ ਰਿਜ਼ਲਟ ਲਓ, ਇੱਕ ਚੀਜ਼ ਉਹਦੇ ਵੱਧ ਨਹੀਂ ਹੋਊਗੀ।
ਹੁਣ ਕਹਿਣੋਂ ਹਟ ਗਏ ਵੈਸੇ, ਹੁਣ ਨਹੀਂ ਕਹਿੰਦੇ ਵੀ ਢਾਬੇ ਸੁਖਬੀਰ ਜੀ ਦੇ ਹੈ।
ਇਹ ਇਹਨਾਂ ਨੇ ਭੇਜ ਕੇ ਨਹੀਂ, ਇਹਨਾਂ ਨੇ ਭੇਜ ਕੇ ਦੇਖ ਲਏ ਇੱਥੇ
ਹੁਣ ਕਹਿੰਦੇ ਨੇ ਵੀ ਆ ਬ੍ਰੈਡ 'ਚ ਵੀ ਹਿੱਸਾ ਹੈ ਉਹਦੇ 'ਚ। ਹੁਣ ਇਹ ਗੱਲਾਂ ਖਤਮ ਹੋ ਗਈਆਂ ਵੈਸੇ।
ਆ ਸਾਰੀ। ਕਿਉਂ
ਹੁਣ ਤਾਂ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਵਿਜ਼ਨ ਦੱਸ ਦਿਓ, ਜਿਹੜਾ ਬੈਟਰ ਵਿਜ਼ਨ ਲੈ ਕੇ ਆਊਗਾ ਲੋਕ ਉਹਨੂੰ ਵੋਟ ਪਾ ਦੇਣਗੇ।
ਮੈਂ ਤਾਂ ਉਹੀ ਕਹਿਣਾ ਚਾਹਣਾ ਹੈ ਪੰਜਾਬ ਦੇ ਲੋਕਾਂ ਨੂੰ, ਮੁੱਖ ਮੰਤਰੀ ਸਹੀ ਚੁਣ ਲਓ। ਮੁੱਖ ਮੰਤਰੀ ਹੈ ਜਿਹੜਾ ਹੈੱਡ ਹੈ ਗਵਰਨਮੈਂਟ ਦਾ, ਜੇ ਬੰਦਾ ਉਹ ਸਹੀ ਚੁਣ ਲਿਆ ਤੇ ਆਪਣੇ ਆਪ ਪੰਜਾਬ ਕਿਤੇ ਨਾ ਕਿਤੇ ਜਾ ਸਕਦਾ।